ਕਿ ਉਹਨੇ ਪਰ ਮੈਂ ਸੁੰਦਰ ਸ਼ੰਦਾਜੀ ਨੂੰ ਅੱਜ ਵੀ ਸਲਾਮ ਕਰਦਾ ਜੇ ਸੁੰਦਰ ਸ਼ੰਦਾਜੀ ਮੇਰੀ ਬਾਹ ਨਾ ਫੜਦੇ ਪੰਜਾਬੀ ਗਾਇਕ ਆਪਣੇ ਜਿਹਨਾਂ ਨੇ ਜਾਣਾ ਮੁੜਦਾ ਆ ਤੇ ਸ਼ੈਦ ਛੱਲਾ ਬਾਰਡਰ ਪਾਰ ਵੀ ਨਹੀਂ ਜਾਣਾ ਸੀ ਤੇ ਵਿਦੇਸ਼ ਹਾਂਜੀ ਦੋਸਤੋ ਮੈਂ ਉਸ ਵਕਤ ਦੀ ਗੱਲ ਕਰ ਰਿਹਾ ਜਦੋਂ ਛੱਲੇ ਦੀ ਮਾਂ ਛੱਲੇ ਦੀ ਅੰਮੀ ਗੁਜ਼ਰ ਗਈ ਮਰ ਗਈ ਦਫਨਾਏ ਤੇ ਰਾਤ ਨੀਂਦ ਨਹੀਂ ਛੱਲੇ ਨੂੰ ਸੁੱਤਾ ਹੋਇਆ ਵੀ ਬੀਬੀ ਫਰਦਾਮੀ ਅੰਮੀ ਕਰਦਾ ਉਸ ਵੇਲੇ ਆਪਦੇ ਅੱਪੂ ਨੂੰ ਕੀ ਕਹਿ ਰਿਹਾ ਹੈ ਤੇ ਉਹਦਾ ਆਪੂ ਆਪ ਕੋ ਕੀ ਜਵਾਬ ਦਿੰਦਾ ਹੈ ਛੱਲਾ ਕਹਿੰਦਾ ਮੇਰੀ ਕੱਦ ਤੱਕ ਅੰਮੀ ਆਵੇਗੀ ਮੈਨੂੰ ਦੱਸ ਦੇ ਅੱਪਾ ਬੋਲ ਜੀ ਉਹਦੇ ਪਿੰਨੀ ਲੱਗਦਾ ਮੇਰਾ ਮੈਨ ਛੱਡਿਆ ਉਹਦੇ ਕੋਲ ਮੈਨ ਛੱਡਿਆ ਉਹਦੇ ਕੋਲ ਬਾਪ ਕੋ ਕੀ ਜਵਾਬ ਦਿੰਦਾ ਕਹਿੰਦਾ ਝੂਠ ਮਾਰਾ ਨਾ ਛੱਡਿਆ ਤੈਨੂੰ ਓਏ ਅੱਜ ਆਵੇ ਜਾਂ ਭਲਕੇ ਓਏ ਮੂੰਹ ਤੇ ਮਿੱਟੀ ਪੈ ਜਾਵੇ ਤੇ ਫੇਰ ਨਾ ਪੈਂਦੇ ਰਲ ਕੇ ਤੇ ਫੇਰ ਨਾ ਪੈਂਦੇ ਰਲ ਕੇ ਤੇ ਫੇਰ ਨਾ ਪੈਂਦੇ ਰਲ ਕੇ ਉਹ ਸ਼ਰਮਾ ਸਾਹਿਬ ਲਹਿਰੀ ਤਾਂ ਹੈ ਹੀ ਦਰਦਾ ਦਾ ਮੰਜਾਰਾ ਮੈਂ ਤੁਹਾਨੂੰ ਸਹੀ ਦੱਸਾਂ ਅੱਛਾ ਇਸ ਕੀ ਪਈ ਉਹ ਮੂਰਾ ਵਕਤ ਪੰਜਾਬ ਨੇ ਹਾਂ ਭਈ ਜੇ ਉਹ ਡਿੱਗੀ ਨਹੀਂ ਤਾਂ ਹੋਣੀ ਜ਼ਰੂਰ ਚੌਂਦੀ ਕਾਨਿਆਂ ਵਾਲੀ ਮੇਰੀ ਜੋ ਛੱਤ ਹੈ ਪਤਾ ਨਹੀਂ ਕਿੰਨੀ ਕੁ ਗਈ ਹੋਣੀ ਬਿੱਦੀ ਡਿੱਗੀ ਨੱਕ ਚੁਕਵਾਰੀਆਂ ਦੀ ਨੱਤ ਹੈ ਉਹ ਕਿਤੇ ਸਾਰੇ ਅਪਣਾ ਲੈਣ ਲੈਣਗੇ ਨਾ ਤੇ ਸਾਡੀ ਮੈਂ ਇਹ ਨਹੀਂ ਕਹਿੰਦਾ ਕਿ ਕੋਈ ਦੂਸਰੀਆਂ ਪਾ ਪਾਸ਼ਾ ਸਿਕਣੀਆਂ ਮਾਰੀਆਂ ਚੰਗੀਆਂ ਚੰਗੀ ਗੱਲ ਹੈ ਪਰ ਨਾ ਸਿਰਫ ਫੋਨ ਦੇ ਵਿੱਚ ਜਿਹੜਾ ਨਾਮ ਸੇਵ ਕਰਨਾ ਨਾ ਉਹ ਹਰ ਇੱਕ ਵਿਅਕਤੀ ਹਰ ਇੱਕ ਭੈਣ ਹਰ ਇੱਕ ਭਰਾ ਨਾ ਪੰਜਾਬੀ ਦੇ ਵਿੱਚ ਸੇਵ ਕਰਿਆ ਕਰਨਾ ਤੇ ਸਾਡੀ ਪੰਜਾਬੀ ਮਾਂ ਬੋਲੀ ਕਦੇ ਵੀ ਕਿਸੇ ਦੇ ਅੱਗੇ ਊਣਾ ਨਹੀਂ ਹੋਵੇਗੀ ਨਾ ਹੀ ਊਣੀ ਹੋਈ ਏ ਤੇ ਨਾ ਹੀ ਊਣਾ ਹੋਵੇਗੀ ਬਸ ਇੱਕ ਫੋਨ ਦੇ ਵਿੱਚ ਮੋਬਾਈਲ ਦੇ ਵਿੱਚ ਨੰਬਰ ਪੰਜਾਬੀ ਦੇ ਵਿੱਚ ਸੇਵ ਕਰਿਆ ਕਰਨਾ ਮਿਹਰਬਾਨੀ ਹਾਂਜੀ ਦੋਸਤੋ ਲੋਕ ਪੰਜਾਬੀ ਰੇਡੀਓ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਲਾਈਕ ਕਰੋ ਸਬਸਕ੍ਰਾਈਬਰ ਕਰੋ ਤੇ ਕਿਉਂਕਿ ਟਿੱਕੇ ਠੱਠੇ ਲਖਾਰੀਆਂ ਤੇ ਕਲਾਕਾਰਾਂ ਦੀ ਇਹ ਆਵਾਜ਼ ਬਣੇ ਨੇ ਤੇ ਇਹ ਤੁਹਾਡੇ ਅੱਗੇ ਇਹੋ ਜਿਹੇ ਹੀਰੇ ਆਉਣ ਵਾਲੇ ਸਮੇਂ ਵਿੱਚ ਪੇਸ਼ ਕਰਨਗੇ ਅਸੀਂ ਸੋਚਿਆ ਵੀ ਨਹੀਂ ਹੋਣਾ ਕਿ ਸਾਡੇ ਚੜ੍ਹਦੇ ਪੰਜਾਬ ਦੇ ਵਿੱਚ ਐਡੇ ਮਹਾਨ ਤੇ ਮਿੱਠੀਆਂ ਆਵਾਜ਼ਾਂ ਵਾਲੇ ਵੀ ਫਨਕਾਰ ਹੈਗੇ ਨੇ ਤੇ ਮੈਂ ਇਸ ਦੁਬਾਰਾ ਫਿਰ ਇਸੇ ਗੱਲ ਨੂੰ ਰਿਪੀਟ ਕਰਦਾ ਵੀ ਵੱਧ ਤੋਂ ਵੱਧ ਇਸ ਚੈਨਲ ਨੂੰ ਤੁਸੀਂ ਲਾਈਕ ਕਰਨਾ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ ਤੁਹਾਡਾ ਆਪਣਾ ਬਿੱਟੂ ਲੇਰੀ 943619501 ਮਿਹਰਬਾਨੀ ਹਾਂਜੀ ਜੱਲੇ ਦੇ ਛੱਲੇ ਦੇ ਵਿੱਚੋਂ ਇੱਕ ਵੇ ਵਾਕਿਆ ਹੋਰ ਪੇਸ਼ ਕਰਨ ਲੱਗਿਆ ਇੱਕ ਵਾਰ ਕੀ ਹੋਇਆ ਜੱਲੇ ਦੇ ਗਵਾਂਢ ਇੱਕ ਔਰਤ ਫੌਤ ਹੋ ਗਈ ਤੇ ਜੱਲ ਨੇ ਨੂੰ ਆਪਦੀ ਮਾਂ ਚਿੱਤੇ ਆ ਗਈ ਜਦੋਂ ਜਨਾਜ਼ਾ ਜਾਣ ਲੱਗਿਆ ਤੇ ਛੱਲੇ ਨੇ ਜਿੱਦ ਕਰ ਲਈ ਤੇ ਸਿਆਣਿਆਂ ਬੰਦਿਆਂ ਨੇ ਕਿਹਾ ਤੂੰ ਬੱਚਾ ਹੈ ਬੱਚੇ ਕਦੇ ਸ਼ਮਸ਼ਾਨ ਘਾਟ ਨਹੀਂ ਜਾਂਦੇ ਉਹ ਛੱਲੇ ਨੇ ਕਿਹਾ ਵੀ ਇਹਨਾਂ ਨੇ ਮੈਨੂੰ ਜਾਣ ਨਹੀਂ ਦੇਣਾ ਤੇ ਛੱਲਾ ਪਹਿਲਾਂ ਹੀ ਜਾ ਕੇ ਸ਼ਮਸ਼ਾਨ ਭੂਮੀ ਦੇ ਵਿੱਚ ਆਪਦੀ ਅੰਮੀ ਦੀ ਕਬਰ ਤੇ ਚਲਾ ਗਿਆ ਕਿ ਉੱਥੇ ਜਾ ਕੇ ਅੱਲਾ ਨੂੰ ਕੁਝ ਗੱਲਾਂ ਕਹਿ ਰਿਹਾ ਹੈ ਉਹ ਕੀ ਕਹਿ ਰਿਹਾ ਹੈ ਸ਼ੱਲਾਹਤ ਜੋੜ ਕੇ ਆਕੇ ਇਹ ਹੋ ਜਾਏ ਹੋ ਨਾ ਵਾਕੇ ਸ਼ੱਲਾਹਤ ਜੋੜ ਕੇ ਆਕੇ ਇਹ ਹੋ ਜਾਏ ਹੋ ਨਾ ਵਾਕੇ ਸੇਕਾਂ ਨਾਲਾਂ ਵੀ ਰੱਬਾ ਠੰਡੀਆਂ ਏ ਛਾਵਾਂ ਨੂੰ ਬੱਚਾ ਤੋਂ ਕਦੇ ਨਾ ਖੋਵੀਂ ਓ ਨਦੀਆਂ ਮਾਂ ਮਾਂ ਨੂੰ ਬੱਚਾ ਤੋਂ ਕਦੇ ਨਾ ਖੋਵੀਂ हो सुके ते गिले थां जी मू प टुक कोई न मूह पौदा जहान जांड वारे है महरी दया सू बचो के न खूमी उन जी माउ न बच्या तो कॾहिं न खूमी